ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰਨ, ਹਨਾ। ਤੇ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਨਵੇਂ ਟੌਪਿਕ ਤੇ। ਵੀਡੀਓ ਬਹੁਤ ਹੀ ਜ਼ਿਆਦਾ ਕੰਮ ਦੀ ਆ। ਵੀਡੀਓ ਪਲੀਜ਼ ਸਕਿਪ ਨਾ ਕਰਿਓ, ਵੀਡੀਓ ਪੂਰੀ ਐਂਡ ਤੱਕ ਦੇਖਿਓ। ਜਿੰਨੀ ਹੋ ਸਕੇ ਵੀਡੀਓ ਨੂੰ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਪਿਆਜ਼ ਆ ਹਰ ਇੱਕ ਸਬਜ਼ੀ ਵਿੱਚ ਇਹਦਾ ਤੜਕਾ ਲੱਗਦਾ। ਆਪਾਂ ਇਹਨੂੰ ਕੱਚਾ ਸਲਾਦ ਦੇ ਰੂਪ ਵਿੱਚ ਵੀ ਖਾਂਦੇ ਹਾਂ। ਹਰ ਇੱਕ ਸਬਜ਼ੀ ਵਿੱਚ ਹਰ ਬੰਦਾ ਇਸ ਚੀਜ਼ ਦਾ ਯੂਜ਼ ਕਰਦਾ ਆਪਣੇ ਪਿਆਜ਼ ਦਾ, ਹੈ ਨਾ। ਅਤੇ ਇਹ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਫੈਲਦੀਆਂ ਏ। ਜਿਹੜਾ ਪਿਆਜ਼ ਜਿਹੜਾ ਆਪਾਂ ਨੂੰ ਦੱਸਣ ਲੱਗੇ ਕਿਹੜਾ ਪਿਆਜ਼ ਆਪਾਂ ਯੂਜ਼ ਕਰਨਾ, ਕਿਹੜਾ ਪਿਆਜ਼ ਯੂਜ਼ ਨਹੀਂ ਕਰਨਾ। ਇਹਦੇ ਵਿੱਚ ਨਾ ਤੁਸੀਂ ਦੇਖ ਸਕਦੇ ਜਿਵੇਂ ਪਿਆਜ਼ ਆ, ਤੁਸੀਂ ਪਰਤ ਲਾਓਗੇ, ਇੱਕ ਮਿੰਟ, ਆਹ ਦੇਖੋ, ਆ ਕਾਲਾ ਕਾਲਾ ਨਾ ਸਾਰਾ, ਇਹ ਬਲੈਕ ਫੰਗਸ ਆ, ਜਿਹਨੂੰ ਆਪਾਂ ਉੱਲੀ ਰੋਗ ਕਹਿੰਦੇ। ਇਹ ਉੱਲੀ ਰੋਗ ਆ, ਹਨਾ। ਇਹ ਪਿਆਜ਼ ਦੇ ਅੰਦਰ ਤੱਕ ਵੀ ਹੁੰਦਾ ਹੈ। ਆਹ ਦੇਖੋ ਤੁਸੀਂ, ਪਰਤ ਲਾਈ ਤੋਂ ਬਾਅਦ ਵੀ ਦੇਖੋ, ਆਹ ਦੇਖੋ, ਇਹ ਫੰਗਸ ਲੱਗੀ ਹੋਈ ਹੈ ਇਸ ਪਿਆਜ਼ ਨੂੰ। ਤੇ ਇਸ ਪਿਆਜ਼ ਦਾ ਆਪਾਂ ਯੂਜ਼ ਕਿਵੇਂ ਕਰਨਾ ਹੈ? ਪਹਿਲੀ ਗੱਲ ਤਾਂ ਇਹ ਸਾਰੇ ਪਿਆਜ਼ ਨੂੰ ਆਪਾਂ ਇੱਦਾਂ ਛਿੱਲਣਾ। ਪਹਿਲਾਂ ਤਾਂ ਜਿੱਥੇ ਜਿੱਥੇ ਸਾਰੀ ਫੰਗਸ ਆ ਉਹ ਵਾਲੀ ਪਰਤ ਆਪਾਂ ਲਾਹ ਦੇਣੀ ਆ। ਇੱਦਾਂ ਓਨੀ ਪਰਤ ਆਪਾਂ ਸਾਰੀ ਲਾਹ ਦੇਣੀ ਆ ਜਿੱਥੇ ਜਿੱਥੇ ਫੰਗਸ ਲੱਗੀ ਹੋਈ ਆ। ਦੇਖੋ, ਇੱਦਾਂ ਪਿਆਜ਼ ਕਲੀਨ ਕਰਨਾ। ਇਹਨੂੰ ਆਪਾਂ ਕੀ ਕਰਨਾ, ਸਵਾਰ ਕੇ ਧੋਣਾ। ਪਹਿਲਾਂ ਗਰਮ ਪਾਣੀ ਨਾਲ ਸਵਾਰ ਕੇ ਪਿਆਜ਼ ਨੂੰ ਧੋਣਾ, ਤਾਂ ਕਿ ਜਿਹੜੇ ਇਹਦੇ ਸਾਰੀ ਫੰਗਸ ਦੇ ਕੀਟਾਣੂ ਵਗੈਰਾ ਸਾਰੇ ਇਹਦੇ ਜਿਹੜੇ ਕੀ ਆ ਉਹ ਸਾਫ਼ ਹੋ ਸਕਣ। ਫਿਰ ਆਪਾਂ ਇਹਨੂੰ ਤੜਕੇ ਦੇ ਵਿੱਚ ਯੂਜ਼ ਕਰਨਾ ਇਸ ਪਿਆਜ਼ ਨੂੰ। ਜਿਹੜੇ ਪਿਆਜ਼ 'ਤੇ ਫੰਗਸ ਲੱਗੀ ਹੋਈ ਹੈ, ਪਲੀਜ਼ ਉਸ ਪਿਆਜ਼ ਨੂੰ ਤੁਸੀਂ ਆਪਣਾ ਸਲਾਦ ਦੇ ਰੂਪ ਵਿੱਚ ਬਿਲਕੁਲ ਨਾ ਯੂਜ਼ ਕਰੋ। ਉਸ ਪਿਆਜ਼ ਨੂੰ ਬਿਲਕੁਲ ਵੀ ਸਲਾਦ ਦੇ ਰੂਪ ਵਿੱਚ ਬਿਲਕੁਲ ਨਾ ਯੂਜ਼ ਕਰੋ। ਸਲਾਦ ਉਸ ਪਿਆਜ਼ ਦਾ ਬਿਲਕੁਲ ਵੀ ਨਾ ਖਾਓ, ਕਿਉਂਕਿ ਜ਼ਿਆਦਾਤਰ ਬੱਚੇ ਅਤੇ ਬਜ਼ੁਰਗਾਂ ਲਈ ਬਹੁਤ ਹੀ ਜ਼ਿਆਦਾ ਇਹ ਹਾਨੀਕਾਰਕ ਹੈ ਇਹ ਵਾਲਾ ਪਿਆਜ਼ ਕੱਚਾ ਖਾਣਾ, ਠੀਕ ਹੈ ਕਿ ਨਹੀਂ? ਇਹ ਨਾਲ ਆਪਣੇ ਜਿਹੜੀਆਂ ਢਿੱਡ ਦੀਆਂ ਬਿਮਾਰੀਆਂ ਹੈ, ਢਿੱਡ 'ਚ ਐਲਰਜੀ ਹੋ ਜਾਂਦੀ, ਐਲਰਜੀ ਹੋ ਜਾਂਦੀ ਆ, ਬਹੁਤ ਜ਼ਿਆਦਾ ਢਿੱਡ ਇਨਫੈਕਸ਼ਨ ਹੋ ਜਾਂਦੀ ਆ ਇਹ ਪਿਆਜ਼ ਖਾਣ ਨਾਲ। ਬੱਚੇ ਅਤੇ ਬਜ਼ੁਰਗਾਂ ਲਈ ਤਾਂ ਬਹੁਤ ਹੀ ਜ਼ਿਆਦਾ ਹਾਨੀਕਾਰਕ ਆ ਇਹ ਵਾਲਾ ਪਿਆਜ਼। ਜਿੰਨਾ ਹੋ ਸਕੇ ਤੁਸੀਂ ਇਹ ਪਿਆਜ਼ ਧੋ ਕੇ ਤੜਕੇ ਦੇ ਰੂਪ ਵਿੱਚ ਯੂਜ਼ ਕਰ ਲਓ ਸਵਾਰ ਕੇ, ਪਰ ਸਲਾਦ ਦੇ ਰੂਪ ਵਿੱਚ ਬਿਲਕੁਲ ਵੀ ਯੂਜ਼ ਨਾ ਕਰੋ ਤੁਸੀਂ। ਇਹ ਜ਼ਿਆਦਾਤਰ ਨਾ ਗਰਮੀ ਅਤੇ ਨਮੀ ਵਾਲੇ ਥਾਂ ਜਿੱਥੇ ਪਿਆਜ਼ ਨੂੰ ਸਟੋਰ ਕੀਤਾ ਜਾਂਦਾ, ਉਸ ਪਿਆਜ਼ ਨੂੰ ਇਹ ਵਾਲੀ ਜਿਹੜੀ ਫੰਗਸ ਦੀ ਬਿਮਾਰੀ ਲੱਗ ਜਾਂਦੀ ਆ। ਅਤੇ ਤੁਸੀਂ ਜਿੰਨਾ ਹੋ ਸਕੇ ਇਸ ਪਿਆਜ਼ ਨੂੰ ਧੋ ਕੇ ਗਰਮ ਪਾਣੀ ਨਾਲ ਫੇਰ ਯੂਜ਼ ਕਰੋ ਤੜਕੇ ਦੇ ਰੂਪ ਵਿੱਚ। ਸਲਾਦ ਵਿੱਚ ਇਹ ਪਿਆਜ਼ ਬਿਲਕੁਲ ਵੀ ਯੂਜ਼ ਨਾ ਕਰੋ ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ। ਇਸ ਕਰਕੇ ਤੁਸੀਂ ਜਿੰਨਾ ਹੋ ਸਕੇ ਪਿਆਜ਼ ਵਰਤਣ ਤੋਂ ਪਹਿਲਾਂ ਇੱਕ ਵਾਰ ਇਹ ਵੀਡੀਓ ਤਾਂ ਜ਼ਰੂਰ ਦੇਖਿਓ ਤੁਸੀਂ। ਜਿੰਨਾ ਹੋ ਸਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਪਿਆਜ਼ ਨੂੰ, ਜਿਹੜੇ ਫੰਗਸ ਲੱਗੇ ਹੋਏ ਪਿਆਜ਼ ਆ, ਇਸ ਨੂੰ ਤੁਸੀਂ ਸਲਾਦ ਵਿੱਚ ਕੱਚਾ ਨਾ ਖਾਓ, ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਧੰਨਵਾਦ।